ਥਾਣਾ ਛੇਹਰਟਾ ਵੱਲੋਂ ਦੋ ਵੱਖ-ਵੱਖ ਮੁਕਦਮੇ ਮੁਕੱਦਮੇ ਦਰਜ ਹੋਏ, ਇੱਕ ਇੱਕ ਸੌ ਬਹੱਤਰ ਨੰਬਰ ਮੁਕੱਦਮਾ, ਇੱਕ ਇੱਕ ਸੌ ਚੁਹੱਤਰ ਨੰਬਰ ਮੁਕੱਦਮਾ। ਇੱਕ ਸੌ ਬਹੱਤਰ ਹੋਇਆ ਉਨੱਤੀ ਨੌ ਚੌਵੀ ਨੂੰ ਤੇ ਚੁਹੱਤਰ ਹੋਇਆ ਤੀਹ ਨੌ ਚੌਵੀ ਨੂੰ। ਤੇ ਇੱਕ ਸੌ ਬਹੱਤਰ ਨੰਬਰ ਮੁਕੱਦਮੇ ਦੇ ਵਿੱਚ ਅਸੀਂ ਤਿੰਨ ਬੰਦੇ ਅਰੈਸਟ ਕੀਤੇ, ਸੁਖਚੈਨ ਸਿੰਘ, ਅੰਮ੍ਰਿਤਪਾਲ ਸਿੰਘ ਤੇ ਹਰਮਨ ਸਿੰਘ। ਤੇ ਇਹਨਾਂ ਵੱਲੋਂ ਪਹਿਲਾਂ ਇੱਕ ਸਵਿਫਟ ਕਾਰ ਬਰਾਮਦ ਹੋਈ ਤੇ ਇੱਕ ਲੱਖ ਬਾਈ ਹਜ਼ਾਰ ਛੇ ਸੌ ਨੱਬੇ ਰੁਪਏ ਬਰਾਮਦ ਹੋਏ। ਜਦੋਂ ਅਸੀਂ ਇਹਨਾਂ ਦੀ ਬੈਕਵਰਡ ਲਿੰਕੇਜ ਤੇ ਗਏ ਤੇ ਸ- ਅ, ਸਾਨੂੰ ਇੱਕ ਕਾਰਤਿਕ ਦਾ ਪਤਾ ਚੱਲਿਆ, ਜੋ ਸਨੀ ਇਨਕਲੇਵ ਰਾਮ ਤੀਰਥ ਰੋਡ ਦਾ ਰਹਿਣ ਵਾਲਾ ਹੈ। ਉਹ ਤੋਂ ਦਸ ਲੱਖ ਚਾਲੀ ਹਜ਼ਾਰ ਰੁਪਏ ਡਰੱਗ ਮਨੀ ਰਿਕਵਰ ਹੋਈ ਹੈ ਤੇ ਇੱਕ ਸਕੋਰਪੀਓ ਕਾਰ ਵੀ ਰਿਕਵਰ ਹੋਈ ਹੈ। ਤੇ ਜਿਹੜਾ ਮੁਕੱਦਮਾ ਨੰਬਰ ਇੱਕ ਸੌ ਚੁਹੱਤਰ ਹੈਗਾ, ਉਹ 'ਚੋਂ ਨਰਿੰਦਰ ਸਿੰਘ ਗ੍ਰਿਫਤਾਰ ਹੋਇਆ ਤੇ ਉਹ ਤੋਂ ਸੌ ਗ੍ਰਾਮ ਹੈਰੋਇਨ ਬਰਾਮਦ ਹੋਈ ਹੈ। ਤੇ ਹੁਣ ਅਸੀਂ ਇਹਨਾਂ ਨੂੰ ਅਰੈਸਟ ਕਰ ਲਿਆ ਤੇ ਕਾਰਕੇ ਕਾਰ ਅ, ਜਿਹੜਾ ਰ- ਅ, ਰਿਤਿਕ ਹੈ, ਸੌਰੀ, ਕਾਰਤਿਕ ਨਹੀਂ, ਰਿਤਿਕ ਹੈ, ਉਹ ਹਾਲੇ ਫਰਾਰ ਹੈ ਤੇ ਉਹਨੂੰ ਵੀ ਅਸੀਂ ਲੱਭ ਰਹੇ ਹਾਂ ਤੇ ਜਿਹੜੀ ਬੈਕਵਰਡ ਫਾਰਵਰਡ ਲਿੰਕੇਜਸ ਹੋਣਗੀਆਂ, ਉਹ ਵੀ ਅਸੀਂ ਐਕਸਪਲੋਰ ਕਰਾਂਗੇ ਜੀ।
ਤੇ ਸਰ, ਇਹ ਅੱਗੇ ਦੇਣ ਕਿਹਨੂੰ ਜਾ ਰਿਹਾ ਸੀ ਜੀ ਇਸ ਮਾਮਲੇ ਦਾ?
ਉਹ ਹਾਲੇ ਅਸੀਂ ਇੱਕ, ਅ, ਇਹਨਾਂ ਦੀ ਪੁੱਛਗਿੱਛ ਤੋਂ ਬਾਅਦ ਸਾਨੂੰ ਪਤਾ ਚੱਲੇਗਾ ਜੀ।
ਸਰ, ਸਕੋਰਪੀਓ ਗੱਡੀ ਕਿਹੜੀ ਹੈ ਜੀ ਇਹਦੇ ਵਿੱਚ?
ਸਕੋਰਪੀਓ ਰਿਤਿਕ ਦੀ।
ਅੱਛਾ ਜੀ, ਤੇ ਉਹਦੇ ਨਾਲ ਹੋਰ ਵੀ ਜਿਹੜੇ ਮੁੰਡੇ ਨੇ?
ਰਿਤਿਕ। ਉਹ ਵੀ ਹਾਲੇ ਸਾਨੂੰ ਪਤਾ ਚੱਲੇਗਾ ਕਿ ਦੇਖੋ, ਡਰੱਗ ਮਨੀ ਵੀ ਅ, ਅ, ਆਪਣਾ ਦਸ ਲੱਖ ਚਾਲੀ ਹਜ਼ਾਰ ਅ, ਮਿਲੀ ਹੈ ਤੇ ਆਪਣਾ ਗੱਡੀ ਵੀ ਸਾਨੂੰ ਅ, ਮਿਲੀ ਹੈ।
ਤਾਂ ਸਰ, ਲੱਗਦਾ ਕਿ ਜਿਹੜਾ ਦਸ ਲੱਖ ਰੁਪਈਆ ਬਰਾਮਦ ਹੋਇਆ, ਉਹਨੇ ਜਿਹੜਾ ਨਸ਼ਾ ਹੋਰ ਕਿਤੇ ਵੇਚਿਆ ਹੋਵੇਗਾ?
ਸਰ, ਜਿਹੜੀ ਗੱਡੀ ਫੜੀ ਗਈ ਆ ਉਹ ਮੁਜਰਮਾਂ ਦੀ ਹੈ ਕਿ ਜਿਹੜੇ ਘਰੋਂ ਚੋਰੀ ਦੀ ਹੈ?
ਹਾਂਜੀ, ਇਹ ਪੋਸੀਬਿਲਿਟੀ ਹੈਗੀ ਹੈ ਜੀ, ਜਾਂ ਵੇਚਿਆ ਹੋਣਾ ਜਾਂ ਕਿਤੇ ਲੈਣ ਜਾ ਰਿਹਾ ਹੋਣਾ ਜੀ।
ਸਰ, ਇਸ ਗੱਡੀ ਇਸ ਗੱਡੀ ਤੇ ਲੱਗਦਾ ਹੋਰ ਪਹਿਲਾਂ ਵੀ ਇਦਾਂ ਦੇ ਕਾਰਜ ਕੀਤੇ ਗਏ ਹੋਣ ਜਾਂ ਕੁਝ ਹੋਰ ਵੱਖਰੇ ਜਿਹੜੇ ਕ੍ਰਾਈਮ ਕੀਤੇ ਹੋਣ?
ਦੇਖੋ, ਗੱਡੀ ਤਾਂ ਸਸਪੀਸ਼ੀਅਸ ਹੈਗੀ ਹੈ ਜੀ ਤੇ ਅਸੀਂ ਐਕਸਪਲੋਰ ਕਰਾਂਗੇ ਕਿ ਆ ਕਿੱਥੇ ਕਿੱਥੇ ਇਹ ਜਾਂ ਤਾਂ ਜਿਹੜਾ ਪੈਸਾ ਮਿਲਿਆ ਕਿੱਥੇ ਲੈਣ ਜਾ ਰਿਹਾ ਸੀ ਡਰੱਗ ਜਾਂ ਵੇਚ ਕੇ ਆ ਰਿਹਾ ਸੀ, ਕਿਸ ਹਿਸਾਬ ਨਾਲ ਹੈ।
ਇਹਨਾਂ ਦੀ ਮਹਿਜ਼ ਏਜ ਕਿੰਨੀ ਹੈ ਸਰ, ਜਿਹੜੇ ਫੜੇ ਗਏ?
ਇਹਨਾਂ ਦੇ ਯੰਗ ਹੀ ਨੇ ਜੀ, ਬਾਈ ਪੱਚੀ ਸਾਲ ਦੇ ਹੈਗੇ ਜੀ।
ਹੁਣ ਸਰ, ਫਿਰ ਇਹਨਾਂ ਦੀ ਪ੍ਰਾਪਰਟੀ ਦੇ ਉੱਪਰ ਝਾਤ ਮਾਰੀ ਜਾਊਗੀ?
ਬਿਲਕੁਲ ਜੀ, ਪ੍ਰਾਪਰਟੀ ਦੇ ਉੱਪਰ ਝਾਤ ਮਾਰੀ ਜਾਊਗੀ ਕਿ ਜਿਹੜੀ ਵੀ ਇਲ ਗੋਟਨ ਮਨੀ ਤੇ ਡਰੱਗ ਮਨੀ ਨਾਲ ਬਣੀ ਹੈ, ਉਹ ਅਸੀਂ ਪ੍ਰੋਪਰ ਪ੍ਰੋਸੀਜਰ ਕਰਕੇ ਐਸ ਪਰ ਲਾਅ ਅਸੀਂ।
ਅਗਰ ਕੁਝ ਅਜਿਹਾ ਸਸਪੀਸ਼ੀਅਸ ਹੁੰਦਾ ਤਾਂ ਫਿਰ ਉਹ ਫਰੀਜ਼ ਕੀਤੀਆਂ ਜਾਣਗੀਆਂ।
ਬਿਲਕੁਲ ਜੀ।
ਗੱਡੀਆਂ ਦਾ ਪਤਾ ਕੀਤਾ ਜਾਏਗਾ ਸਰ, ਕਿਹਨਾਂ ਕਿਹਨਾਂ ਦੇ ਨਾਮ ਤੇ ਨੇ ਜੀ ਗੱਡੀ?
ਬਿਲਕੁਲ ਜੀ, ਅਸੀਂ ਆਰਟੀਓ ਆਫਿਸ ਤੋਂ ਪਤਾ ਕਰਾਂਗੇ ਜੀ।
ਠੀਕ।
ਇਹ ਹਾਲੇ ਅਸੀਂ ਮੇਰੇ ਨਾਲ ਮੈਡੀਕਲ ਕਰਾ ਕੇ ਪਤਾ ਕਰਦੇ ਹਾਂ।
ਕੋਈ ਵੈਪਨ ਜਾਂ ਕੁਝ ਇਦਾਂ ਦਾ ਕੁਝ ਹੋਰ ਐਕਸਟਰਾ ਚੀਜ਼ ਵੀ ਬਰਾਮਦ?
ਨਹੀਂ, ਹਾਲੇ ਹਾਲੇ ਸਾਨੂੰ ਆਹੀ ਮਿਲਿਆ ਜੀ, ਡਰੱਗ ਮਨੀ ਮਿਲੀ, ਕਾਰ ਮਿਲਿਆ ਤੇ।
ਠੀਕ।
ਕਰੋ।